ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ। ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ। ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ।
ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ। ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ।
ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ। ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ।
ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ। ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ।
ਜਿੱਥੇ ਬੈਠਦੇ ਨੇ ਜਾਂ ਸੋਭਾ ਪਾਉਂਦੀ ਉਹ ਜਗ੍ਹਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਸਾਧੂ ਦੇ ਚਰਨਾਂ ਦੀ ਧੂੜ ਸਾਧ ਸੰਗਤ ਸਾਡੇ ਖੋਟੇ ਕਰਮਾਂ ਦੇ ਲੇਖ ਸੁੰਦਰ ਬਣਾ ਦਿੰਦੀ ਹੈ। ਤੋ ਸਾਧ ਸੰਗਤ ਜੀ, ਇਸ ਕਰਕੇ ਸਾਧੂ ਬਹੁਤ ਹੀ ਉੱਚੀ ਪਦਵੀ ਦਾ ਨਾਮ ਹੈ। ਮੈਂ ਬਾਰ-ਬਾਰ ਬੇਨਤੀ ਕਰ ਰਿਹਾ, ਸਾਧੂ ਸਰੀਰ ਰੂਪ ਨਹੀਂ ਹੋਇਆ ਕਰਦਾ। ਸਾਧੂ ਸੁਤੇ ਸਿੱਧ ਉਸ ਪ੍ਰਕਾਸ਼ ਵਿੱਚ ਮਿਲ ਕੇ ਪ੍ਰਕਾਸ਼ ਰੂਪ ਹੋ ਚੁੱਕਾ ਹੁੰਦਾ ਹੈ। ਪਰ ਸਾਧ ਸੰਗਤ, ਅਜੋਕਾ ਸਮਾਂ ਜ਼ਮਾਨਾ, ਅੱਜ ਅਸੀਂ ਸੰਤਾਂ ਤੋਂ ਵੀ ਨਫ਼ਰਤ ਕਰਨ ਲੱਗ ਪਏ। ਉਹਦਾ ਕੁਝ ਕਾਰਨ ਸੀ। ਆ ਜਿਹੜਾ ਸਾਡਾ ਪੰਜਾਬ ਦਾ ਇਲਾਕਾ ਸੀ ਨਾ, ਜ਼ਿਆਦਾਤਰ ਜੰਗਲੀ ਇਲਾਕਾ ਹੋਇਆ ਕਰਦਾ ਸੀ ਤੇ ਚੋਰ ਉਚੱਕੇ ਜਿਹੜੇ ਸੀਗੇ ਨਾ, ਜੰਗਲਾਂ ਦੇ ਵਿੱਚ ਲੁਕ ਜਾਂਦੇ ਸੀ। ਸਾਧ ਸੰਗਤ ਜੀ, ਸਮਾਂ ਕੀ ਹੋਇਆ, ਜੰਗਲ ਅਸੀਂ ਖਤਮ ਕਰ ਦਿੱਤੇ, ਜੰਗਲ ਪੱਟ ਸਿੱਟੇ, ਆਬਾਦ ਹੋ ਗਈ ਧਰਤੀ ਸਾਰੀ ਤੇ ਚੋਰਾਂ ਨੂੰ ਲੁਕਣ ਲਈ ਥਾਂ ਨਹੀਂ ਕੋਈ ਲੱਭੀ। ਉਹਨਾਂ ਨੇ ਦੇਖਿਆ ਸੰਤ ਦਾ ਚੋਲਾ ਵਧੀਆ ਆ, ਇਹਦੇ ਵਿੱਚ ਵੜ ਗਏ। ਉਹ ਸੰਤਾਂ ਦਾ ਭੇਖ ਧਾਰਨ ਕਰ ਲਿਆ ਚੋਰਾਂ ਨੇ। ਔਰ ਸਾਧ ਸੰਗਤ ਜੀ, ਉਹ ਚੋਰ ਕਿਤੇ ਨਾ ਕਿਤੇ ਚੋਰੀ ਵਾਲਾ ਪਨ ਦਿਖਾ ਦਿੰਦੇ ਆ ਤੇ ਆਪਾਂ ਲੋਕ ਕਹਿ ਦਿੰਦੇ ਵੀ ਫਲਾਨਾ ਸੰਤ ਆਹ ਕੰਮ ਕਰਦਾ ਫੜਿਆ ਗਿਆ, ਉਹ ਗਲਤ ਹੋ ਗਿਆ। ਮਾਫ ਕਰਿਓ, ਸੰਤ ਦਾ ਨਾਂ ਨਾ ਉੱਥੇ ਵਰਤਿਆ ਕਰੋ, ਪਾਪ ਦੇ ਭਾਗੀ ਨਾ ਬਣਿਆ ਕਰੋ, ਕਿਉਂਕਿ ਸੰਤ ਜਿਹੜਾ ਹੈ ਨਾ, ਉਹ ਮਾੜਾ ਕੰਮ ਨਹੀਂ ਕਰਦਾ। ਸੰਤ ਵਿਭਚਾਰੀ ਨਹੀਂ ਹੁੰਦਾ। ਸੰਤ ਸਾਧ ਸੰਗਤ ਚੋਰ ਨਹੀਂ ਹੁੰਦਾ। ਸੰਤ ਕਾਤਲ ਨਹੀਂ ਹੁੰਦਾ।
ਸੰਤ ਦਾ ਤਾਂ ਹਿਰਦਾ ਇੰਨਾ ਨਿਰਮਲ ਹੁੰਦਾ ਹੈ, ਉਹ ਤਾਂ ਸਾਧ ਸੰਗਤ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦਾ ਹੈ, ਦੁਸ਼ਮਣ ਦੇ ਵੀ ਪੱਟੀਆਂ ਬੰਨ੍ਹਦਾ ਹੈ ਸੰਤ। ਇਹ ਸੰਤ ਦਾ ਜੀਵਨ ਹੈ। ਕੋਈ ਸੰਤ ਨੂੰ ਮਾਰਨ ਵਾਸਤੇ ਵੀ ਆਉਂਦਾ ਹੈ ਨਾ, ਤੇ ਸੰਤ ਉਹਨੂੰ ਵੀ ਅੱਗਿਓਂ ਪਿਆਰ ਦੇ ਨਾਲ, ਸੰਤ ਉਹਨੂੰ ਵੀ, ਉਹਦੇ ਵੀ ਹਿਰਦੇ ਨੂੰ ਸਤਿਕਾਰ ਦੇ ਨਾਲ ਜਿੱਤ ਲੈਂਦਾ ਹੈ। ਇਹ ਨਾਮ ਦਾ ਬਹੁਤ ਵੱਡਾ ਅੰਦਰ ਇੱਕ ਆਸਰਾ ਬਣਿਆ ਹੁੰਦਾ ਉਹਦਾ। ਸੋ ਇਸ ਕਰਕੇ ਸਾਧ ਸੰਗਤ ਜੀ, ਆਪਾਂ ਵੀ ਆਪਣੇ ਅੰਦਰ ਨਾਮ ਦਾ ਆਸਰਾ ਲਿਆਈਏ, ਨਾਮ ਦੇ ਨਾਲ ਜੁੜੀਏ, ਸਿਮਰਨ ਦੇ ਅਭਿਆਸੀ ਬਣੀਏ। ਅੰਮ੍ਰਿਤ ਵੇਲੇ ਵਿੱਚ ਜਾਗ ਕੇ ਵੱਧ ਤੋਂ ਵੱਧ ਸਿਮਰਨ ਕਰੋ। ਯੁੱਗ ਦਾ ਜ਼ਮਾਨਾ ਹੈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੋਕਾ ਦਿੱਤਾ ਹੈ, ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਸਾਧ ਸੰਗਤ ਜੀ, ਇਸ ਕਰਕੇ ਭਾਈ ਨਾਮ ਦੇ ਨਾਲ ਜੁੜੀਏ। ਨਾਮ ਹੀ ਸਭ ਤੋਂ ਵੱਡਾ ਸਾਡਾ ਸੰਸਾਰ ਦੇ ਵਿੱਚ ਖਜ਼ਾਨਾ ਹੈ, ਉਹ ਸਾਡੇ ਨਾਲ ਨਿਭਣ ਵਾਲਾ ਖਜ਼ਾਨਾ ਆ। ਇਸ ਕਰਕੇ ਨਾਮ ਦੇ ਅਭਿਆਸੀ ਬਣੀਏ, ਸਿਮਰਨ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਅਭੇਦਤਾ ਪ੍ਰਾਪਤ ਕਰ ਲਈਏ ਤੇ ਆਪਣੇ ਗੁਰੂਆਂ ਦੇ ਮਨਾਏ ਹੋਏ ਗੁਰਪੁਰਬ ਜਿਹੜੇ ਨੇ ਉਹ ਸਫਲੇ ਹੋ ਜਾਂਦੇ ਨੇ। ਤਾਂ ਸਾਧ ਸੰਗਤ ਜੀ, ਆਓ, ਸਮਾਂ ਨਹੀਂ ਇਜਾਜ਼ਤ ਦੇ ਰਿਹਾ। ਇੱਕ ਸ਼ਬਦ ਦਾ ਹੋਰ ਹੁਕਮ ਹੋਇਆ ਸੀ ਤੇ ਮਹਾਂਪੁਰਖਾਂ ਨੇ ਇੱਕ ਛੋਟਾ ਜਿਹਾ ਚੰਦ ਕੁ ਲਫ਼ਜ਼ਾਂ ਦਾ ਸ਼ਬਦ ਕਹਿੰਦੇ ਨੇ, ਐ ਜਿੰਦੇ ਮੇਰੀਏ ਨਾਮ ਨੂੰ ਗਹਿਣਾ ਬਣਾ ਲਾ। ਜਿਹੜਾ ਗਹਿਣਾ ਹੁੰਦਾ ਹੈ ਨਾ, ਤੁਹਾਡੇ ਚ ਬਹੁਤ ਸਾਰੀਆਂ ਸੰਗਤਾਂ ਗਹਿਣੇ ਪਾਉਂਦੀਆਂ ਨੇ, ਵੈਸੇ ਤੇ ਝੂਠੇ ਗਹਿਣੇ ਨੇ, ਅਸਲੀ ਗਹਿਣਾ ਤੇ ਸਾਧ ਸੰਗਤ ਜਿਹੜਾ ਸਤਿਗੁਰ ਨੇ ਸਾਨੂੰ ਨਾਮ ਦਾ ਦਿੱਤਾ ਹੈ, ਸੇਵਾ ਦਾ ਦਿੱਤਾ ਹੈ। ਜੇ ਸੇਵਾ ਤੇ ਸਿਮਰਨ ਦਾ ਗਹਿਣਾ ਜਿਹਦੇ ਪੱਲੇ ਹੈ ਨਾ, ਅਸਲ ਵਿੱਚ ਉਹ ਸੰਸਾਰ ਵਿੱਚ ਮੁਖ ਉਜਲ ਵਾਲਾ ਇਨਸਾਨ ਆ। ਤੇ ਸਾਧ ਸੰਗਤ ਵੈਸੇ ਜਿਹੜੇ ਸੰਸਾਰੀ ਗਹਿਣੇ ਨੇ, ਸੰਸਾਰ ਵਿੱਚ ਪਾਏ ਹੋਏ ਸੋਹਣੇ ਲੱਗਦੇ ਆ, ਸੁਹਾਪਣ ਦਿੰਦੇ ਨੇ, ਪਰ ਜਿੱਦੇ ਕਿਤੇ ਜ਼ਿੰਦਗੀ ਵਿੱਚ ਔਖਾ ਟਾਈਮ ਆ ਜਾਵੇ ਤਾਂ ਇਹਨਾਂ ਗਹਿਣਿਆਂ ਨੂੰ ਖਰਚ ਕੇ ਬੰਦਾ ਆਪਣਾ ਔਖਾ ਟਾਈਮ ਵੀ ਸਾਰ ਲੈਂਦਾ ਹੈ। ਇਸ ਕਰਕੇ ਮਹਾਂਪੁਰਖ ਕਹਿੰਦੇ, ਸੱਜਣਾ ਨਾਮ ਨੂੰ ਗਹਿਣਾ ਬਣਾ ਲਾ। ਇਹ ਜੀਵਨ ਦੇ ਵਿੱਚ ਨਾਮ ਤੇਰਾ ਮੁਖ ਉਜਲਾ ਕਰੇਗਾ, ਤੈਨੂੰ ਸਤਿਕਾਰ ਮਿਲੇਗਾ, ਸੰਸਾਰ ਦੇ ਵਿੱਚ ਸੋਭਾ ਹੋਵੇਗੀ ਤੇਰੀ। ਕਿਉਂਕਿ ਫਰਮਾਨ ਹੈ ਨਾ ਬਾਬਾ ਜੀ ਦਾ, ਇਸ ਜੱਗ ਮੈਂ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਏ। ਨਾਮ ਦੀ ਸੋਭਾ ਆ। ਤੇ ਸਾਧ ਸੰਗਤ ਜੀ, ਇਸ ਜਗਤ ਵਿੱਚ ਨਾਮ ਜਪਣ ਵਾਲਿਆਂ ਦੀ ਸੋਭਾ ਹੁੰਦੀ ਹੈ ਤੇ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਈਦਾ ਹੈ, ਉੱਥੇ ਤੇ ਫਿਰ ਕੇਵਲ ਨਾਮ ਤੋਂ ਬਿਨਾਂ ਦੂਜਾ ਹੈ ਹੀ ਨਹੀਂ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਫਿਰ ਉੱਥੇ ਨਾਮ ਨੇ ਆਪਣੀ ਰੱਖਿਆ ਕਰਨੀ, ਤੇ ਕਿਉਂ ਨਾ ਉਸ ਨਾਮ ਦੇ ਨਾਲ ਜੁੜੇ ਰਹੀਏ। ਆਓ ਜੋੜਦੇ ਹੋਏ ਮਹਾਂਪੁਰਖ ਕੁਛ ਇਸ ਤਰ੍ਹਾਂ ਫਰਮਾ ਰਹੇ ਨੇ, ਕਹਿ ਕੇ ਆਪ ਜੀ ਤੋਂ ਖਿਮਾ ਦੇ ਜਾਚਕ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਵੇਲੇ ਦਾ ਗਹਿਣਾ, ਔਖੀ ਵੇਲੇ ਦਾ ਗਹਿਣਾ। ਵੇਲੇ ਦਾ ਗਹਿਣਾ, ਔਖੀ ਵੇਲੇ ਦਾ ਗਹਿਣਾ।
ਵੇਲੇ ਦਾ ਗਹਿਣਾ, ਔਖੀ ਵੇਲੇ ਦਾ ਗਹਿਣਾ। ਵੇਲੇ ਦਾ ਗਹਿਣਾ, ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਜੇ ਤੂੰ ਜਿੰਦੜੀਏ ਨਾਮ ਨ ਜਪਿਆ, ਜੇ ਤੂੰ ਜਿੰਦੜੀਏ ਨਾਮ ਨ ਜਪਿਆ।
ਜੇ ਤੂੰ ਜਿੰਦੜੀਏ ਨਾਮ ਨ ਜਪਿਆ, ਜੇ ਤੂੰ ਜਿੰਦੜੀਏ ਨਾਮ ਨ ਜਪਿਆ।
ਜੇ ਤੂੰ ਜਿੰਦੜੀਏ ਨਾਮ ਨ ਜਪਿਆ, ਜੇ ਤੂੰ ਜਿੰਦੜੀਏ ਨਾਮ ਨ ਜਪਿਆ।
ਜੇ ਤੂੰ ਜਿੰਦੜੀਏ ਨਾਮ ਨ ਜਪਿਆ, ਜੇ ਤੂੰ ਜਿੰਦੜੀਏ ਨਾਮ ਨ ਜਪਿਆ।
ਔਖੀ ਮਾਰ ਜਮਾਂ ਦੀ ਤੈਨੂੰ ਪੈਣੀ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਆਪਣੇ ਗੁਰਾਂ ਦਾ ਧਿਆਨ ਲਗਾ ਲੈ, ਆਪਣੇ ਗੁਰਾਂ ਦਾ ਧਿਆਨ ਲਗਾ ਲੈ।
ਆਪਣੇ ਗੁਰਾਂ ਦਾ ਧਿਆਨ ਲਗਾ ਲੈ, ਆਪਣੇ ਗੁਰਾਂ ਦਾ ਧਿਆਨ ਲਗਾ ਲੈ।
ਆਪਣੇ ਗੁਰਾਂ ਦਾ ਧਿਆਨ ਲਗਾ ਲੈ, ਆਪਣੇ ਗੁਰਾਂ ਦਾ ਧਿਆਨ ਲਗਾ ਲੈ।
ਆਪਣੇ ਗੁਰਾਂ ਦਾ ਧਿਆਨ ਲਗਾ ਲੈ, ਆਪਣੇ ਗੁਰਾਂ ਦਾ ਧਿਆਨ ਲਗਾ ਲੈ।
ਆਖਰ ਸਹਾਈ ਤੇਰੇ ਹੋਣਾ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਸੋ ਸਾਧ ਸੰਗਤ ਜੀ, ਸਤਿਗੁਰਾਂ ਦਾ ਫਰਮਾਨ ਹੈ, ਨਾਨਕ ਕੇ ਘਰ ਕੇਵਲ ਨਾਮ। ਗੁਰੂ ਨਾਨਕ ਦੇ ਘਰ ਵਿੱਚ ਕੇਵਲ ਨਾਮ ਦੀ ਵਡਿਆਈ ਹੈ। ਇਸ ਕਰਕੇ ਭਾਈ ਨਾਮ ਦੇ ਨਾਲ ਜੁੜੇ ਰਹੋ, ਜੁੜ ਕੇ ਆਪਣਾ ਜੀਵਨ ਸਵਾਰੋ।